ਮੋਦੀ ਸਰਕਾਰ ਮਰਦਾਬਾਦ, ਮੋਦੀ ਸਰਕਾਰ ਮਰਦਾਬਾਦ, ਮੋਦੀ ਸਰਕਾਰ ਮਰਦਾਬਾਦ, ਮੋਦੀ ਸਰਕਾਰ ਮਰਦਾਬਾਦ।
Desh Duniya ਦੇ ਚੈਨਲ ਦੇਖਦੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਅੱਜ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਵੱਲੋਂ ਪੂਰੇ ਦੇਸ਼ ਭਰ ਵਿੱਚ ਟ੍ਰੇਨਾਂ ਰੋਕਣ ਦਾ ਪ੍ਰੋਗਰਾਮ ਬਣਾਇਆ ਗਿਆ ਸੀ। ਉਸ ਤਹਿਤ ਸਮਰਾਲਾ ਦੇ ਰੇਲਵੇ ਸਟੇਸ਼ਨ ਉੱਪਰ ਵੀ ਅੱਜ ਕਿਸਾਨ ਜਥੇਬੰਦੀਆਂ ਅ, ਵੱਲੋਂ ਜਿਹੜੀਆਂ ਟ੍ਰੇਨਾਂ ਰੋਕੀਆਂ ਗਈਆਂ। ਇਹ ਟ੍ਰੇਨਾਂ ਬਾਰਾਂ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਰੋਕੀਆਂ ਜਾਣੀਆਂ ਹਨ। ਜੋ ਉੱਥੇ ਕਿਸਾਨ ਆਗੂ ਪਹੁੰਚੇ ਹਨ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ।
ਮੈਂ ਸੰਤੋਖ ਸਿੰਘ ਨਾਗਰਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਪ੍ਰਧਾਨ ਲੁਧਿਆਣਾ।
ਅੱਜ ਜੋ ਅ, ਰ- ਰੇਲਾਂ ਰੋਕੀਆਂ ਗਈਆਂ, ਕੀ ਹੈ ਸਾਰਾ ਜੀ ਇਹਦਾ ਕਾਰਨ?
ਰੇਲਾਂ ਅਸੀਂ ਰੋਕੀਆਂ ਨੇ, ਤੇਰਾਂ ਫਰਵਰੀ ਨੂੰ ਅਸੀਂ ਸ਼ੁਰੂ ਅੰਦੋਲਨ ਕਰਿਆ, ਅੰਦੋਲਨ ਦੋ ਤੇਰਾਂ ਤਰੀਕ ਨੂੰ ਫਰਵਰੀ ਨੂੰ ਸ਼ੁਰੂ ਕਰਕੇ ਜਦੋਂ ਅਸੀਂ ਗਾਹਾਂ ਦਿੱਲੀ ਜਾਣ ਲੱਗੇ ਤਾਂ ਮੋਦੀ ਨੇ ਸਾਡੇ ਮੂਹਰੇ ਐਸੇ ਕੈੜੇ ਨਾਕੇ ਲਾਤੇ, ਫੋਰਸ ਲਾ ਕੇ ਮੂਹਰੇ ਕਿੱਲ ਗੱਡ ਦਿੱਤੇ ਰੋਡ ਦੇ ਵਿੱਚ। ਤਾਂ ਉਹ ਹੁੰਦਾ ਹੋਇਆ ਤਾਂ ਕਾਫੀ ਉੱਥੇ ਸਾਡੇ ਨੌਜਵਾਨਾਂ ਦਾ ਨੁਕਸਾਨ ਵੀ ਹੋਇਆ। ਇੱਕ ਦੋ ਦੋ ਚਾਰ ਕਿਸਾਨ ਸਾਡੇ ਕਿਸਾਨ ਮਾਰੇ ਵੀ ਗਏ। ਸ਼ੁਭਕਰਨਦੀਪ ਜਿਹੜਾ ਮਾਰਿਆ ਗਿਆ ਮੁੰਡਾ ਇੱਕੀ ਸਾਲ ਦਾ, ਕੱਲਾ ਇਕਲੌਤਾ ਪੁੱਤ ਮਾਂ ਦਾ ਮਾਰਿਆ ਗਿਆ। ਸਰਕਾਰ ਨੇ ਸਾਡੇ ਨਾਲ ਜ਼ਾਲਮਾਨਾ ਜਿਹੜਾ ਵਿਹਾਰ ਕੀਤਾ, ਅਸੀਂ ਉੱਥੇ ਜ਼ਿਆਦਾ ਨੁਕਸਾਨ ਨੂੰ ਦੇਖਦੇ ਵੀ ਜੇ ਅੱਗੇ ਵਧੇ ਤਾਂ ਇਹ ਸਰਕਾਰ ਹੁਣ ਹੱਦ ਬੰਨੇ ਪਾਰ ਕਰ ਗਈ। ਇਹਨਾਂ ਨੇ ਸਾਰੇ ਹੱਦ ਬੰਨੇ ਕਾਨੂੰਨ ਦੇ ਕਾਨੂੰਨ ਮਰਜ਼ਾਦਾ ਤੋੜਤੀ। ਅਸੀਂ ਉੱਥੇ ਸਾਨੂੰ ਦਿੱਲੀ ਬੈਠਣਾ ਪਿਆ। ਹੁਣ ਸਾਡੀ ਜਿਹੜੀ ਆ ਤੁਸੀਂ ਗੱਲ ਰੇਲ ਦੀ ਕਰਦੇ ਹੋ ਵੀ ਟ੍ਰੇਨਾਂ ਤੇ ਕਿਉਂ ਬੈਠੇ ਆ, ਅਸੀਂ ਸੰਘਰਸ਼ ਨੂੰ ਬਹੁਤ ਤਿੱਖਾ ਕਰਾਂਗੇ। ਹੁਣ ਸਾਨੂੰ ਕੰਟੀਨਿਊ ਸਾਡੇ ਜਿਹੜੇ ਜਥੇਬੰਦੀ ਦੇ ਆਗੂ ਸਾਹਿਬਾਨ ਨੇ, ਪੰਧੇਰ ਸਾਹਿਬ ਨੇ, ਡੱਲੇਵਾਲ ਸਾਹਿਬ ਨੇ, ਸਾਰਾ ਸਾਡਾ ਜਿੰਨੇ ਵੀ ਅਸੀਂ ਗੈਰ ਰਾਜਨੀਤਿਕ ਹਾਂ, ਉਹ ਸਾਨੂੰ ਜਿਹੜਾ ਵੀ ਪ੍ਰੋਗਰਾਮ ਦੇਣਗੇ ਅਸੀਂ ਸੰਘਰਸ਼ ਨੂੰ ਤਿੱਖਾ ਕਰਦੇ ਜਾਵਾਂਗੇ। ਮੰਗਾਂ ਹੱਕੀ ਮੰਗਾਂ ਲਈ ਅਸੀਂ ਲੜਦੇ ਹਾਂ। ਐਮ ਐਸ ਪੀ ਦੀ ਗਾਰੰਟੀ ਲਈ ਸਵਾਮੀਨਾਥਨ ਰਿਪੋਰਟ ਅਸੀਂ ਲਾਗੂ ਕਰਾਉਣੀ ਚਾਹੁੰਦੇ ਹਾਂ ਤੇ ਸਾਡੀਆਂ ਦਸ ਬਾਰਾਂ ਮੰਗਾਂ ਨੇ। ਤੇ ਸੱਠ ਸਾਲ ਤੋਂ ਦਸ ਸੱਠ ਸਾਲ ਤੋਂ ਉੱਪਰ ਦਿਆਂ ਨੂੰ ਦਸ ਹਜ਼ਾਰ ਰੁਪਈਆ ਜਿਹੜਾ ਅਸੀਂ ਕਹਿੰਦੇ ਵੀ ਪੈਨਸ਼ਨ ਦਿੱਤੀ ਜਾਵੇ, ਬੁਢਾਪਾ ਪੈਨਸ਼ਨ, ਤੇ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਮਾਫ ਕੀਤੇ ਜਾਣ। ਇੱਦਾਂ ਦੇ ਸਾਡੇ ਕਾਫੀ ਮੰਗਾਂ ਨੇ। ਇਹ ਮੰਗਾਂ ਨੂੰ ਲੈ ਕੇ ਬੈਠੇ ਆ। ਮੋਦੀ ਭੁੱਲ ਜਾਵੇ, ਹਰ ਹੀਲੇ ਮੰਗਾਂ ਲੈ ਕੇ ਉੱਠਾਂਗੇ, ਚਾਹੇ ਸਾਨੂੰ ਸਾਲ ਬੈਠਣਾ ਪਵੇ, ਦੋ ਸਾਲ ਬੈਠਣਾ ਪਵੇ। ਕਈਆਂ ਦੇ ਮਨ ਦੇ ਵਿੱਚ ਇਹ ਹੈ ਵੀ ਮੂਹਰੇ ਚੋਣ ਜਾਬਤਾ ਲੱਗ ਜਾਣਾ। ਚੋਣ ਜਾਬਤੇ ਦੀ ਸਾਨੂੰ ਕੋਈ ਪਰਵਾਹ ਨਹੀਂ, ਲੰਬੀ ਦੌੜ ਦਾ ਘੋੜਾ ਹੈ। ਅਸੀਂ ਵੀ ਬੜੇ ਪਲਾਨ ਨਾਲ ਉੱਥੇ ਚੱਲੇ ਹਾਂ। ਹੁਣ ਅਸੀਂ ਉੱਥੇ ਪੱਕੇ ਮਕਾਨ ਲਾਗੇ ਬਣਾਉਣ, ਤੰਬੂ ਲਾ ਲਏ ਅਸੀਂ ਟਰਾਲੀਆਂ ਦੇ ਵਿੱਚ। ਜੇ ਕੋਈ ਪ੍ਰੋਬਲਮ ਆ, ਅਸੀਂ ਤੰਬੂ ਵੀ ਲਾਗੇ ਸਾਡੇ ਲਾਉਣ ਕਿਸਾਨ ਭਰਾ। ਸਾਰੇ ਪੂਰੇ ਵਰਲਡ ਦੇ ਵਿੱਚ ਸਾਡਾ ਇੱਕਦਮ ਨਾਂ ਚੱਲ ਰਿਹਾ। ਮੋਦੀ ਸਰਕਾਰ ਨੂੰ ਥੁੱਕਾਂ ਪੈ ਰਹੀਆਂ, ਥੂ ਥੂ ਹੁੰਦੀ ਹੈ ਜਗ੍ਹਾ ਜਗ੍ਹਾ ਤੇ। ਪੂਰੇ ਭਾਰਤ ਦੇ ਵਿੱਚ ਅੱਜ ਦਿਨ ਵੱਡਾ ਅੰਦੋਲਨ ਖੜਾ ਹੋ ਚੁੱਕਿਆ। ਇਸ ਕਰਕੇ ਅਸੀਂ ਅੱਜ ਇੱਥੇ ਟ੍ਰੇਨਾਂ ਤੇ ਆ ਕੇ ਜਿਹੜੇ ਚੱਕਾ ਜਾਮ ਕੀਤਾ ਪੂਰੇ ਭਾਰਤ ਦੇ ਵਿੱਚ ਅੱਜ।
ਜੀ।
ਬੀਕੇਯੂ ਸਿੱਧੂਪੁਰ
ਮੈਂ ਜ਼ਿਲ੍ਹਾ ਪ੍ਰਧਾਨ ਲੁਧਿਆਣਾ ਜੀ, ਸਤਿੰਦਰ ਸਿੰਘ ਬੱਗਾ।
ਪਿੰਦਰ ਜੀ, ਅੱਜ ਜਿਹੜਾ ਇਹ ਪ- ਸੰਯੁਕਤ ਮੋਰਚੇ ਵੱਲੋਂ ਕਾਲ ਦੇ ਉੱਤੇ ਆ ਰੇਲਾਂ ਰੋਕੋ ਦਾ ਪ੍ਰੋਗਰਾਮ।
ਹਾਂਜੀ, ਜਿਹੜਾ ਅੱਜ ਇਹ ਪ੍ਰੋਗਰਾਮ ਸੰਯੁਕਤ ਕਿਸਾਨ ਮੋਰਚੇ ਗੈਰ ਰਾਜਨੀਤਿਕ ਵੱਲੋਂ ਪ੍ਰੋਗਰਾਮ ਆ ਤੇ ਦੂਜਾ ਫੋਰਮ ਜਿਹੜਾ ਸਰਵਣ ਪੰਧੇਰ ਉਹਨਾਂ ਦਾ ਉਹਨਾਂ ਦਾ ਸਾਂਝਾ ਇਹ ਪ੍ਰੋਗਰਾਮ ਆ ਜੀ। ਇਹ ਪੂਰੇ ਭਾਰਤ ਲੈਵਲ ਦਾ ਪ੍ਰੋਗਰਾਮ ਆ ਤੇ ਇਹਦੇ ਵਿੱਚ ਬਾਈ ਥਾਵਾਂ ਤੇ ਪੰਜਾਬ ਦੇ ਵਿੱਚ ਤੇ ਭਾਰਤ ਦੇ ਲਗਭਗ ਇਕਾਹਠ ਥਾਵਾਂ ਦੇ ਉੱਤੇ ਰੋਲ ਰੋਕੋ ਅੰਦੋਲਨ ਕੀਤਾ ਜਾ ਰਿਹਾ ਜੀ।
ਗੱਲ ਕਰੀਏ ਜਿਹੜਾ ਤੁਹਾਡਾ ਪ੍ਰੋਗਰਾਮ ਹੈਗਾ ਚੌਦਾਂ ਤਰੀਕ ਦੀ ਮਹਾਪੰਚਾਇਤ ਦਾ, ਉਹ ਉਦਾਂ ਦੀ ਉਹਦੀਆਂ ਤਿਆਰੀਆਂ ਕਿੱਦਾਂ ਦੀਆਂ ਚੱਲ ਰਹੀਆਂ ਨੇ ਜੀ?
ਦੇਖੋ ਜੀ, ਉਹ ਜਿਹੜਾ ਪ੍ਰੋਗਰਾਮ ਆ ਸੰਯੁਕਤ ਕਿਸਾਨ ਮੋਰਚੇ ਦਾ ਵਾ ਤੇ ਉਹਦੇ ਵਿੱਚ ਗੈਰ ਰਾਜਨੀਤਿਕ ਦਾ ਨਹੀਂ। ਸਾਡਾ ਪ੍ਰੋਗਰਾਮ ਖਨੌਰੀ ਤੇ ਸ਼ੰਭੂ ਆਲਰੇਡੀ ਹੀ ਦਿੱਲੀ ਜਾਣ ਵਾਸਤੇ ਅਸੀਂ ਪੱਕੇ ਤੌਰ ਦੇ ਉੱਤੇ ਟਰੈਕਟਰ ਟਰਾਲੀਆਂ ਵਿੱਚ ਆਪਣਾ ਰਾਸ਼ਨ ਸਮਾਨ ਰੱਖ ਕੇ ਤੁਰੇ ਹੋਏ ਆ। ਫਿਲਹਾਲ ਹਜੇ ਸਰਕਾਰ ਦੀਆਂ ਨੀਤੀਆਂ ਠੀਕ ਨਹੀਂ ਹੈਗੀਆਂ, ਬੈਰੀਕੇਡਿੰਗ ਕੀਤੀ ਹੋਈ ਆ, ਤਾਂ ਅਸੀਂ ਆਪਣਾ ਦਿੱਲੀ ਜਾਣ ਵੱਲ ਪ੍ਰਯਾਸ ਕਰ ਰਹੇ ਹਾਂ।
ਟਰੈਕਟਰ ਟਰਾਲੀਆਂ ਤੇ ਮਨਾਹੀ ਆ, ਉਹਨਾਂ ਨੇ ਤਾਂ ਬੱਸਾਂ ਲਈ ਉਹ ਕੀਤਾ ਸੀ, ਫਿਰ ਫਿਰ ਵੀ ਆਪਾਂ ਟਰੈਕਟਰ ਟਰਾ-
ਬੇਨਤੀ ਤੁਹਾਡੀ ਸਮਝਦਾ ਜੀ ਮੈਂ, ਸਰਕਾਰ ਕਹਿ ਰਹੀ ਆ, ਪਰ ਸਰਕਾਰ ਇਹ ਲੋਕਾਂ 'ਚ ਕਹਿ ਰਹੀ ਆ, ਪ੍ਰਚਾਰ ਹੀ ਰਹੀ ਆ। ਜਿਹੜੇ ਪਰਸੋਂ ਦੇ ਕਰੀਬ ਕਿਸਾਨ ਸਾਡੇ ਤੁਰ ਕੇ ਜਾਣ ਨੂੰ ਦਿੱਲੀ ਤੁਰੇ ਸੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਮਿਲ ਦੇ ਵਿੱਚ ਸਟੇਸ਼ਨਾਂ ਦੇ ਉੱਤੇ ਗ੍ਰਿਫਤਾਰ ਕਰ ਲਿਆ ਗਿਆ, ਕਰਨਾਟਕਾ 'ਚ ਸਟੇਸ਼ਨਾਂ ਤੇ ਗ੍ਰਿਫਤਾਰ ਲਿਆ, ਕਈਆਂ ਨੂੰ ਘਰਾਂ ਵਿੱਚ ਗ੍ਰਿਫਤਾਰ ਕਰ ਲਿਆ ਗਿਆ। ਉਹ ਸਾਰੀਆਂ ਕੁਝ ਵੀਡੀਓ ਨੇ ਥੋੜ੍ਹੀਆਂ ਘੱਟ ਆਈਆਂ ਨੇ, ਵਾਇਰਲ ਘੱਟ ਹੋਈਆਂ ਨੇ। ਇਹ ਸਾਰਾ ਕੁਝ ਸਰਕਾਰ ਦੀਆਂ ਨੀਤੀਆਂ ਨੇ ਕੀਤਾ ਜੀ, ਮਾੜੀ ਨੀਤੀ ਸੋਚ ਨੂੰ ਕੀਤਾ ਹੋਇਆ।
ਜਿਵੇਂ ਬੱਗਾ ਜੀ ਗੱਲ ਕਰੀਏ, ਲੰਬਾ ਸੰਘਰਸ਼ ਚਲੇ ਗਿਆ, ਹੁਣ ਤੱਕ ਕੰਨਾਂ ਤੇ ਜੂੰ ਨਹੀਂ ਸਰਕੀ, ਤੇ ਤੁਹਾਡੇ ਅੱਜ ਦੇ ਜਿਹੜਾ ਪ੍ਰਦਰਸ਼ਨ ਆ ਕੋਈ ਫਰਕ ਪਊਗਾ?
ਬਿਲਕੁਲ ਪਊਗਾ ਜੀ। ਅੱਜ ਅਸੀਂ ਜਿਹੜਾ ਪ੍ਰਦਰਸ਼ਨ ਕਰਿਆ, ਇਹ ਸਰਕਾਰ ਨੂੰ ਸੁੱਤੀ ਪਈ ਨੂੰ ਜਗਾਉਣ ਵਾਸਤੇ ਕਰਿਆ। ਜੇ ਕੰਨਾਂ ਤੇ ਜੂੰ ਨਹੀਂ ਸਰਕੀ ਤਾਂ ਸਰਕੂਗੀ ਜ਼ਰੂਰ, ਥੋੜ੍ਹਾ ਹੌਸਲਾ ਸਮਾਂ ਲੱਗ ਜਾਵੇ, ਪਰ ਇਹ ਗੱਲ ਨਹੀਂ ਵੀ ਸਰਕੂਗੀ ਨਹੀਂ। ਤੇ ਪਹਿਲਾਂ ਵੀ ਤੇਰਾਂ ਮਹੀਨੇ ਤੇਰਾਂ ਦਿਨ ਅਸੀਂ ਅੰਦੋਲਨ ਨੂੰ ਫਤਿਹ ਕਰਕੇ ਆਏ ਹਾਂ। ਜਿਹੜੀਆਂ ਉਹਦੇ ਵਿੱਚੋਂ ਰਹਿੰਦੀਆਂ ਮੰਗਾਂ ਨੂੰ ਲੈ ਕੇ ਅਸੀਂ ਇਹ ਜਿਹੜਾ ਅੱਜ ਰੇਲ ਰੋਕੋ ਅੰਦੋਲਨ ਜਿਹੜਾ ਚਾਰ ਘੰਟੇ ਤੱਕ ਕੀਤਾ, ਉਸੇ ਵਿੱਚੋਂ ਹੀ ਆ ਜੀ ਇਹ।
ਨੀਰ ਸਿਆਲਾ ਜੀ, ਜ਼ੋਨ ਪ੍ਰਧਾਨ, ਕਿਸਾਨ ਮਜ਼ਦੂਰ ਏਕਤਾ ਸੰਘਰਸ਼ ਪੰਜਾਬ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ।
ਤੇ ਗੱਲ ਕਰੀਏ ਜੋ ਅੱਜ ਤੁਸੀਂ ਅੱਜ ਜਿਹੜੀਆਂ ਟ੍ਰੇਲਾਂ ਰੋਕੀਆਂ ਗਈਆਂ ਨੇ ਸੰਯੁਕਤ ਕਿਸਾਨ ਮੋਰਚੇ ਗੈਰ ਸਿਆਸੀ ਦੇ ਕਹਿਣ ਤੇ, ਕੀ ਹੈ ਪ੍ਰੋਗਰਾਮ ਸਾਰਾ?
ਪ੍ਰੋਗਰਾਮ ਇਹੀ ਹੈ ਜੀ, ਜਿਹੜਾ ਬੜਾ ਮਸਲਾ ਕਈ ਸਾਲਾਂ ਤੋਂ ਅੜਿਆ ਪਿਆ ਕਿਸਾਨੀ ਦਾ ਤੇ ਮਜ਼ਦੂਰਾਂ ਦਾ, ਤੇ ਦਿੱਲੀ ਵੀ ਬੈਠ ਕੇ ਆਏ, ਉਹ ਮਸਲਾ ਹੱਲ ਨਹੀਂ ਹੋਇਆ। ਉਹਦੇ ਸੰਬੰਧ ਦੇ ਵਿੱਚ ਜਿਹੜਾ ਫੇਰ ਅੱਜ ਬਾਰਾਂ ਤੋਂ ਲੈ ਕੇ ਚਾਰ ਵਜੇ ਤੱਕ ਰੇਲਾਂ ਰੋਕਣ ਦਾ ਜਿਹੜਾ ਕਾਲ ਆਈ ਸੀਗੀ, ਉਸ ਸੰਬੰਧ ਦੇ ਵਿੱਚ ਸਾਰੇ ਅਸੀਂ ਜਥੇਬੰਦੀਆਂ ਨਾਲ ਲੈ ਕੇ, ਆਪਣੇ ਜਿਹੜੇ ਆਪਣੇ ਨਾਲ ਜੁੜੇ ਹੋਏ ਲੋਕਾਂ ਨੂੰ ਨਾਲ ਲੈ ਕੇ ਇੱਥੇ ਅੱਜ ਧਰਨੇ 'ਤੇ ਬੈਠੇ ਹਾਂ।
ਗੱਲ ਕਰੀਏ ਸੰਘਰਸ਼ ਲੰਬਾ, ਹੁਣ ਤੱਕ ਕੁਝ ਨਹੀਂ ਹੋਇਆ, ਤੇ ਹੁਣ ਅੱਜ ਦੇ ਕੋਈ ਸੰਘਰਸ਼ ਨਾਲ ਕੁਝ ਫਰਕ ਪਊਗਾ?
ਦੇਖੋ ਜੀ, ਸੰਘਰਸ਼ ਕਰਦੇ ਰਹਿਣਾ ਚਾਹੀਦਾ। ਇਹ ਨਾ ਸੋਚੋ ਜੀ ਅੱਜ ਸੰਘਰਸ਼ ਕਰਿਆ ਤਾਂ ਸ਼ਾਮ ਨੂੰ ਜਿਹੜੀ ਸਰਕਾਰਾਂ ਮੰਨ ਜਾਣਗੀਆਂ ਜਾਂ ਕੰਮ ਹੋ ਜਾਊਗਾ, ਇਹੋ ਜਿਹਾ ਕੁਛ ਨਹੀਂ ਹੈਗਾ। ਹਾਂ, ਜਾਗਦੇ ਰਹੋ, ਆਪਣੇ ਲੋਕਾਂ ਨੂੰ ਜਗਾਉਂਦੇ ਰਹੋ। ਜੇ ਸੰਘਰਸ਼ ਕਰਾਂਗੇ, ਲੜਾਂਗੇ ਤਾਂ ਹੀ ਜਿੱਤਾਂਗੇ। ਜੇ ਘਰ ਬੈਠੇ ਰਹਾਂਗੇ, ਸੋਚਾਂਗੇ ਵੀ ਇਹਦੇ ਨਾਲ ਕੁਛ ਨਹੀਂ ਬਣਨਾ, ਫਿਰ ਤਾਂ ਆਪਾਂ ਹਾਰ ਹੀ ਹੋਏ ਹਾਂ। ਹਾਰ ਨਾ ਮੰਨੋ ਜੀ।
ਠੀਕ।